ਆਖਰੀ ਸਾਹ ਲਏ ਹੈ। ਤਾਂ 89 ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਗਏ ਆ ਸੁਖਦੇਵ ਸਿੰਘ ਢੀਂਡਸਾ। ਕਈ ਵਾਰ ਉਹ ਪੰਜਾਬ ਕੈਬਨਿਟ ਦਾ ਹਿੱਸਾ ਰਹੇ ਤੇ ਇਸ ਤੋਂ ਇਲਾਵਾ ਕੇਂਦਰੀ ਕੈਬਨਿਟ ਦਾ ਵੀ ਉਹ ਹਿੱਸਾ ਰਹੇ ਵਾਜਪਾਈ ਸਰਕਾਰ ਦੇ ਸਮੇਂ ਦੇ ਵਿੱਚ। ਤਾਂ ਹੁਣ ਉਹਨਾਂ ਨੇ ਆਖਰੀ ਸਾਹ ਆਪਣੇ ਫੋਰਟਿਸ ਹਸਪਤਾਲ ਦੇ ਵਿੱਚ ਲਏ। ਪਿਛਲੇ ਕਾਫੀ ਸਮੇਂ ਤੋਂ ਉਹ ਬਿਮਾਰ ਸੀਗੇ ਔਰ ਜਿਵੇਂ ਜਿਵੇਂ ਸਿਹਤ ਜਿਹੜੀ ਆ ਉਹਨਾਂ ਦੀ ਡਾਊਨ ਹੁੰਦੀ ਗਈ, ਉਵੇਂ ਉਵੇਂ ਉਹ ਬੈੱਡ ਦੇ ਉੱਤੇ ਜਿਹੜੇ ਉਹ ਲੇਟ ਗਏ ਔਰ ਪਿਛਲੇ ਦਿਨੀ ਜੋ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਔਰ ਇਲਾਜ ਦੇ ਦੌਰਾਨ ਹੀ ਉਹਨਾਂ ਨੇ ਦਮ ਤੋੜ ਦਿੱਤਾ। ਹੁਣ ਭਲਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਤੇ ਕਿਉਂਕਿ ਕੱਲ ਦੇਰ ਸ਼ਾਮ ਤੱਕ ਜਿਹੜਾ ਇਸ ਬਾਰੇ ਪਤਾ ਲੱਗਿਆ ਕਿ ਸੁਖਦੇਵ ਸਿੰਘ ਢੀਂਡਸਾ ਨਹੀਂ ਰਹੇ ਤੇ ਅੱਜ ਕਈ ਸਿਆਸਤਦਾਨ ਜਿਹੜੇ ਨੇ ਉਹ ਵੀ ਫੋਰਟਿਸ ਹਸਪਤਾਲ ਪਹੁੰਚ ਸਕਦੇ ਆ, ਕਿਉਂਕਿ ਹਾਲੇ ਮ੍ਰਿਤਕ ਦੇਹ ਉਹਨਾਂ ਦੀ ਉੱਥੇ ਹੀ ਹੈ। ਅੱਜ ਉਹਨਾਂ ਨੂੰ ਉਹਨਾਂ ਦੇ ਪਿੰਡ ਲਿਜਾਇਆ ਜਾਏਗਾ ਤੇ ਫਿਰ ਉੱਥੇ ਕੱਲ ਨੂੰ ਜਿਹੜਾ ਉਹ ਸੰਸਕਾਰ ਕੀਤਾ ਜਾਏਗਾ। ਤਾਂ ਸੰਮਤਪ੍ਰੀਤ ਮਾਹਲ ਸਾਡੇ ਨਾਲ ਜੁੜੇ ਹੈ, ਉਹਨਾਂ ਤੋਂ ਜਿਹੜਾ ਉਹ ਜਾਣਕਾਰੀ ਲਵਾਂਗੇ। ਸੰਮਤ, ਇਸ ਵਕਤ ਦੀ ਕੀ ਤਸਵੀਰ ਹੈ ਕਿ ਆਗੂ ਜਿਹੜੇ ਆ ਉਹ ਸਿਆਸਤਦਾਨ ਉੱਥੇ ਪਹੁੰਚੇ ਨੇ ਜਾਂ ਉਹਨਾਂ ਦੇ ਪਰਿਵਾਰਕ ਜੀ ਇਸ ਵਕਤ ਉੱਥੇ ਮੌਜੂਦ ਨੇ? ਕਿੰਨੇ ਸਮੇਂ ਤੱਕ ਸੁਖਦੇਵ ਸਿੰਘ ਢੀਂਡਸਾ ਦੀ ਮ੍ਰਿਤਕ ਦੇਹ ਨੂੰ ਜਿਹੜਾ ਉਹ ਪਿੰਡ ਲਿਜਾਇਆ ਜਾ ਸਕਦਾ?
ਜਤਿੰਦਰ, ਸਾਬਕਾ ਰਾਜ ਸਭਾ ਮੈਂਬਰ ਅਤੇ ਸਾਬਕਾ ਕੇਂਦਰੀ ਮੰਤਰੀ ਜਿਹੜੇ ਸੁਖਦੇਵ ਸਿੰਘ ਢੀਂਡਸਾ ਸਾਡੇ ਦਰਮਿਆਨ ਨਹੀਂ ਰਹੇ ਹੈਗੇ। ਤਾਂ ਬੀਤੇ ਦਿਨ ਫੋਰਟਿਸ ਹਸਪੀਟਲ ਜ਼ਿਆਦਾ ਤਬੀਅਤ ਖਰਾਬ ਹੋਣ ਕਾਰਨ ਉਹਨਾਂ ਨੂੰ ਜਦੋਂ ਦਾਖਲ ਕਰਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਦੇਰ ਸ਼ਾਮ ਤਕਰੀਬਨ 5:15 ਉੱਤੇ ਉਹਨਾਂ ਨੇ ਆਪਣੇ ਅਖੀਰਲੇ ਸਾਹ ਜਿਹੜੇ ਆ ਇਸੇ ਹਸਪਤਾਲ ਦੇ ਵਿੱਚ ਜਿਹੜੇ ਆ ਉਹ ਲਿੱਤੇ ਨੇ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਦੀ ਜਿਹੜੀ ਮ੍ਰਿਤਕ ਦੇਹ ਉਹ ਇਸ ਵਕਤ ਅੰਦਰ ਮੋਰਚਰੀ ਦੇ ਵਿੱਚ ਹੈ ਤੇ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਹੁਣ ਕੁਝ ਸਮੇਂ ਬਾਅਦ ਜਿਹੜੇ ਲੀਡਰ, ਵੱਖ-ਵੱਖ ਸਿਆਸਤਦਾਨ ਜਿਹੜੇ ਇੱਥੇ ਜ਼ਰੂਰ ਪਹੁੰਚਣਾ ਉਹ ਸ਼ੁਰੂ ਹੋਣਗੇ। ਤੇ ਜੋ ਇਸ ਵਕਤ ਦੱਸਿਆ ਜਾ ਰਿਹਾ ਕਿ ਤਕਰੀਬਨ ਦੁਪਹਿਰ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਜਿਹੜੀ ਇੱਥੋਂ ਮ੍ਰਿਤਕ ਦੇਹ ਜਿਹੜੀ ਆ ਉਹ ਲੈ ਕੇ ਜਾਂਦੀ ਜਾਵੇਗੀ ਤੇ ਭਲਕੇ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਉਹਨਾਂ ਦੇ ਜੱਦੀ ਪਿੰਡ ਉੱਭਵਾਲ ਵਿਖੇ ਜਿਹੜਾ ਉਹ ਤਕਰੀਬਨ 11 ਤੋਂ 1 ਵਜੇ ਦੇ ਦਰਮਿਆਨ ਜਿਹੜਾ ਸੰਗਤਾਂ ਨੂੰ, ਬਾਕੀ ਜਿਹੜੇ ਜਿੰਨੇ ਵੀ ਦੂਰ ਦਰਾਡੋਂ ਲੋਕ ਆਣਗੇ, ਉਹਨਾਂ ਨੂੰ ਅਖੀਰਲੀ ਦਰਸ਼ਨ ਕਰਾਉਣ ਤੋਂ ਬਾਅਦ ਦੇ ਵਿੱਚ 1 ਵਜੇ, ਤਕਰੀਬਨ ਦੁਪਹਿਰ 1 ਵਜੇ ਅੰਤਿਮ ਰਸਮਾਂ ਅਦਾ ਕਰਨ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਵੇਗਾ। ਤੇ ਇੱਕ ਜੇਕਰ ਝਾਤ ਮਾਰੀਏ, ਸੁਖਦੇਵ ਸਿੰਘ ਢੀਂਡਸਾ ਦਾ ਇੱਕ ਲੰਬਾ ਕੈਰੀਅਰ ਰਿਹਾ ਰਾਜਨੀਤਿਕ ਦੇ ਵਿੱਚ, ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰਾਜਨੀਤੀ ਦੀ ਸ਼ੁਰੂਆਤ ਜਿਹੜੀ ਆ ਉਹ 1970 ਦੇ ਵਿੱਚ, ਹਾਲਾਂਕਿ ਧਨੌਲਾ ਉਸ ਵਕਤ ਅਸੈਂਬਲੀ ਹੁੰਦੀ ਸੀ ਤੇ ਹਾਲਾਂਕਿ ਅੱਜ ਕੱਲ੍ਹ ਜਿਹੜੀ ਆ ਉਹ ਬਰਨਾਲਾ ਦੇ ਵਿੱਚ ਜਿਹੜੀ ਆ ਉਹ ਕਰ ਦਿੱਤੀ ਗਈ ਹੈ, ਤੇ 1970 ਦੇ ਵਿੱਚ ਪਹਿਲੀ ਵਾਰੀ ਚੋਣ ਜਿਹੜੀ ਆ ਉਹ ਧਨੌਲਾ ਤੋਂ ਜਿਹੜੀ ਆ ਸੁਖਦੇਵ ਸਿੰਘ ਢੀਂਡਸਾ ਉਹਨਾਂ ਵੱਲੋਂ ਲੜੀ ਗਈ ਸੀ। ਹਾਲਾਂਕਿ ਵਿਦਿਆਰਥੀ ਜੀਵਨ ਦੇ ਵਿੱਚ ਵੀ ਉਹ ਕਾਫੀ ਸਰਗਰਮ ਰਹੇ ਨੇ ਤੇ ਰਣਵੀਰ ਕਾਲਜ ਦੇ ਵਿੱਚ ਬਤੌਰ ਪ੍ਰਧਾਨਗੀ ਦੇ ਉਹਨਾਂ ਨੇ ਜ਼ਰੂਰ ਨਾਮਜ਼ਦਗੀਆਂ ਕੀਤੀਆਂ ਸੀ, ਲੇਕਿਨ ਉਸ ਵਕਤ ਜਨਰਲ ਸੈਕਟਰੀ ਜ਼ਰੂਰ ਆਪਣੇ ਯੂਥ ਵਿੰਗ ਦੇ ਜਿਹੜੇ ਆ ਉਹ ਬਣੇ ਸਨ। ਜਿਸ ਤੋਂ ਬਾਅਦ ਦੇ ਵਿੱਚ ਉਹ 1980 ਦੇ ਵਿੱਚ ਉਹਨਾਂ ਨੇ ਜਿਹੜੀਆਂ ਉਹ ਚੋਣਾਂ ਲੜੀਆਂ, ਉਸ ਵਕਤ ਐਮਐਲਏ ਜਿਹੜਾ ਸੁਨਾਮ ਤੋਂ ਬਣੇ, ਫਿਰ ਸੰਗਰੂਰ ਤੋਂ ਉਹਨਾਂ ਨੇ ਜਿਹੜੀਆਂ ਐਮਐਲਏ ਦੀਆਂ ਚੋਣਾਂ ਲੜੀਆਂ, ਉਸ ਦੇ ਵਿੱਚ ਵੀ ਉਹ ਵੱਡੇ ਜਿੱਤ ਦੇ ਨਾਲ ਜਿਹੜੇ ਆ ਉਹ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਉਹਨਾਂ ਨੇ ਪੌੜੀਆਂ ਚੜ੍ਹੀਆਂ। ਤੇ ਇਸੇ ਦੇ ਨਾਲ ਨਾਲ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜਿਹੜਾ ਉਹ ਲੰਮਾ ਸਮਾਂ ਜਿਹੜਾ ਜੇਕਰ ਕਿਸੇ ਲੀਡਰ ਨੇ ਹੰਢਾਇਆ ਤਾਂ ਉਹ ਸੁਖਦੇਵ ਸਿੰਘ ਢੀਂਡਸਾ, ਬਲਵਿੰਦਰ ਸਿੰਘ ਭੂੰਦੜ ਹੋਣੀਂ ਹੀ ਸਨ। ਤਾਂ ਸੁਖਦੇਵ ਸਿੰਘ ਢੀਂਡਸਾ ਲੰਬਾ ਸਮਾਂ ਜਿਹੜੇ ਆ ਰਾਜ ਸਭਾ ਮੈਂਬਰ ਰਹੇ 1998 ਤੋਂ ਲੈ ਕੇ 2004 ਤੱਕ, ਤੇ 2000 ਤੋਂ ਲੈ ਕੇ 2004 ਤੱਕ ਉਹ ਕੇਂਦਰੀ ਮੰਤਰੀ ਵੀ ਰਹੇ ਵਾਜਪਾਈ ਦੀ ਸਰਕਾਰ ਦੇ ਦਰਮਿਆਨ, ਜਿਸ ਤੋਂ ਬਾਅਦ ਦੇ ਵਿੱਚ ਇੱਕ ਲੰਬਾ ਕੈਰੀਅਰ ਜਿਹੜਾ ਉਹਨਾਂ ਦਾ ਚੱਲਦਾ ਹੋਇਆ ਰਾਜਨੀਤਿਕ ਦੇ ਵਿੱਚ ਜਿਹੜਾ ਉਹ ਨਜ਼ਰ ਆਇਆ। ਤੇ ਹਾਲਾਂਕਿ ਕੁਝ ਸਮਾਂ ਪਹਿਲਾਂ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਆ ਉਹ ਨਾਰਾਜ਼ ਹੋਏ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਿਹੜਾ ਉਹ ਬਣਾਇਆ ਤੇ 2024 ਦੇ ਵਿੱਚ ਉਸ ਨੂੰ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਵੱਲੋਂ ਮਰਜ ਕਰ ਲਿੱਤਾ ਗਿਆ। ਹਾਲਾਂਕਿ ਹੁਣ ਕੁਝ ਸਮੇਂ ਪਹਿਲਾਂ ਜ਼ਰੂਰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਕੁਝ ਮਨਮੁਟਾਵ ਜਿਹੜੇ ਆ ਉਹਨਾਂ ਦੇ ਚੱਲਦੇ ਹੋਏ ਨਜ਼ਰ ਆਏ ਸਨ, ਲੇਕਿਨ 6 ਮਹੀਨੇ ਪਹਿਲਾਂ ਹੀ ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ ਕਿ ਉਹ ਪਾਰਟੀ ਤੋਂ ਪੋਲਿਟਿਕਸ ਤੋਂ ਜਿਹੜਾ ਉਹ ਕਿਨਾਰਾ ਕਰ ਰਹੇ ਨੇ ਤੇ ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਹੁਣ ਸ਼ਾਮਿਲ ਨਹੀਂ ਹੋਣਗੇ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਕਾਫੀ ਸਿਹਤ ਵੀ ਡਾਊਨ ਹੋਈ ਤੇ ਕਾਫੀ ਲੰਮੇ ਸਮੇਂ ਦਰਮਿਆਨ ਉਹ ਬਿਮਾਰ ਵੀ ਰਹੇ ਅਤੇ ਫਿਜ਼ੀਓਥੈਰੇਪੀ ਜਿਹੜੀ ਉਹਨਾਂ ਦੀ ਚੱਲਦੀ ਰਹਿੰਦੀ ਸੀਗੀ ਘਰ ਦੇ ਵਿੱਚ, ਲੇਕਿਨ ਜ਼ਿਆਦਾ ਤਬੀਅਤ ਖਰਾਬ ਹੋਣ ਕਾਰਨ ਜਿਹੜਾ ਉਹਨਾਂ ਨੂੰ ਬੀਤੇ ਦਿਨੀ ਜਿਹੜਾ ਫੋਰਟਿਸ ਹਸਪੀਟਲ ਜਿਹੜਾ ਉਹ ਐਡਮਿਟ ਕਰਾਇਆ ਗਿਆ, ਜਿੱਥੇ ਉਹਨਾਂ ਨੇ ਅਖੀਰਲੇ ਸਾਹ ਜਿਹੜੇ ਆਪਣੇ ਬੀਤੇ ਦਿਨ ਤਕਰੀਬਨ ਸ਼ਾਮ ਨੂੰ 5:15 ਦੇ ਉੱਤੇ ਜਿਹੜੇ ਆ ਉਹ ਲਿੱਤੇ। ਹਾਲਾਂਕਿ ਪਦਮ ਸ਼੍ਰੀ ਅਵਾਰਡ ਵੀ ਜਿਹੜਾ ਉਹਨਾਂ ਨੂੰ 2019 ਦੇ ਦਰਮਿਆਨ ਮਿਲਿਆ ਸੀ, ਜੋ ਉਹਨਾਂ ਵੱਲੋਂ ਕਿਸਾਨੀ ਅੰਦੋਲਨ ਦੇ ਕਾਰਨਾਂ ਕਾਰਨ ਆਪਣਾ ਪਦਮ ਸ਼੍ਰੀ ਅਵਾਰਡ ਵੀ ਜਿਹੜਾ ਉਹ ਵਾਪਿਸ ਕਰ ਦਿੱਤਾ ਸੀ।
ਠੀਕ ਹੈ, ਸਮਾਂ ਜਾਣਕਾਰੀ ਦੇ ਲਈ ਧੰਨਵਾਦ। ਹੋਰ ਜੋ ਵੀ ਅਪਡੇਟ ਆਏਗੀ ਤਾਂ ਉਹ ਤੁਹਾਡੇ ਤੋਂ ਲਵਾਂਗੇ। ਤਾਂ ਸਿਆਸਤ ਦੀ ਸ਼ੁਰੂਆਤ ਜਿਹੜੀ ਹੈ ਉਹ ਹੋਈ, ਕਿਹਾ ਜਾਂਦਾ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਕਹਿਣ ਦੇ ਉੱਤੇ ਉਹ ਸਿਆਸਤ ਦੇ ਵਿੱਚ ਆਏ ਸੀ ਔਰ ਉਸ ਤੋਂ ਬਾਅਦ ਫਿਰ ਪੜਾਅ ਦਰ ਪੜਾਅ ਉਹ ਕਈ ਮੁਕਾਮ ਜਿਹੜੇ ਉਹ ਹਾਸਲ ਕਰਦੇ ਰਹੇ। ਅਕਾਲੀ ਦਲ ਦੀ ਜੁਆਇਨਿੰਗ ਦੇ ਵਿੱਚ ਹਰਚੰਦ ਸਿੰਘ ਲੌਂਗੋਵਾਲ ਦੇ ਵੱਲੋਂ ਭੂਮਿਕਾ ਨਿਭਾਈ ਗਈ ਸੀ। 1980 ਦੇ ਵਿੱਚ ਸੰਗਰੂਰ ਤੋਂ ਵਿਧਾਇਕ ਬਣੇ ਸੁਖਦੇਵ ਸਿੰਘ ਢੀਂਡਸਾ ਤੇ ਉਸ ਤੋਂ ਬਾਅਦ ਫਿਰ 1985 ਦੇ ਵਿੱਚ ਸੁਨਾਮ ਤੋਂ ਹੀ ਵਿਧਾਇਕ ਬਣੇ ਸੀਗੇ। 1998 ਤੋਂ 2004 ਤੱਕ ਰਾਜ ਸਭਾ ਮੈਂਬਰ ਵੀ ਸੁਖਦੇਵ ਸਿੰਘ ਢੀਂਡਸਾ ਰਹੇ। ਨਾ ਸਿਰਫ ਅਕਾਲੀ ਦਲ ਬਲਕਿ ਹੋਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵਿੱਚ ਵੀ ਕਿਹਾ ਜਾਂਦਾ ਕਿ ਸੁਖਦੇਵ ਸਿੰਘ ਢੀਂਡਸਾ ਦੇ ਚੰਗੇ ਲਿੰਕ ਸੀਗੇ। ਭਾਜਪਾ ਦੇ ਵਿੱਚ ਵੀ ਉਹਨਾਂ ਨੂੰ ਕਿਹਾ ਜਾਂਦਾ ਕਿ ਬੜਾ ਸਨਮਾਨ ਦਿੱਤਾ ਜਾਂਦਾ ਸੀ, ਜਿਹੜੇ ਉਹ ਭਾਜਪਾ ਦੇ ਨਾਲ ਵੀ ਉਹ ਵਿਚਰਦੇ ਰਹੇ। ਤੇ ਸ਼ੁਭਦੀਪ ਉਰਫ ਸਿੱਧੂ ਮੂਸੇਵਾਲਾ ਦੀ ਅੱਜ ਤੀਜੀ ਬਰਸੀ ਹੈ।